ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜੋ ਹਾਲਾਤ ਚੱਲ ਰਿਹਾ ਆ ਆਪਾਂ ਸਾਰੇ ਜਾਣਦੇ ਆ ਕਿ ਸਾਡੇ ਜਥੇਬੰਦੀਆਂ ਸਾਡੇ ਆਪੋ ਆਪੋ ਵੱਡਾ ਹੋਣ ਦੀ ਗੱਲ ਕਰ ਰਹੇ ਨੇ ਇੱਕ ਦੂਜੇ ਨਾਲ ਵੰਡ ਪਾਈ ਜਾ ਰਹੀ ਆ ਵਖਰੇਵਾ ਕੀਤਾ ਜਾ ਰਿਹਾ ਤੇ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਤੇ ਸਾਡੀ ਜਮਾਤ ਜਿਹੜੀ ਆ ਆਪਸ ਵਿੱਚ ਜਿਹੜੀ ਆ ਟਕਰਾਂ ਦੀ ਦਿਖਾਈ ਦੇ ਰਹੀ ਆ ਤੇ ਅੱਜ ਇਸ ਸਮੇਂ ਦੇ ਉੱਤੇ ਇੱਕ ਖਬਰ ਵੀ ਸਾਨੂੰ ਦਿੱਤੀ ਜਾ ਰਹੀ ਹੈ ਇਸ ਦੇਸ਼ ਦੇ ਵੱਲੋਂ ਕਿ ਤੁਹਾਡੇ ਬੱਚੇ ਜਦੋਂ ਕਿਸੇ ਲਾਗਲੇ ਸੂਬੇ ਵਿੱਚ ਹਿਮਾਚਲ ਵਿੱਚ ਜਾਂਦੇ ਆ ਤਾਂ ਉਹ ਗੁਰਦਾਰਾ ਸਾਹਿਬ ਦੀ ਯਾਤਰਾ ਜਾਂਦੇ ਆ ਤੇ ਨਿਸ਼ਾਨ ਲਾ ਕੇ ਝੰਡੇ ਲਾ ਕੇ ਜਾਂਦੇ ਆ ਤਾਂ ਉੱਥੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਉਹ ਜਲੀਲ ਵੀ ਇਸ ਕਦਰ ਕੀਤਾ ਜਾਂਦਾ ਕਿ ਹਿਮਾਚਲ ਦੇ ਜਿਹੜੇ ਲੋਕਲ ਗੁੰਡੇ ਆ ਪੁਲਿਸ ਦੀ ਹਾਜ਼ਰੀ ਵਿੱਚ ਨੌਜਵਾਨਾਂ ਦੇ ਝੰਡੇ ਉਤਾਰਦੇ ਆ ਤੇ ਉਹਨਾਂ ਨੂੰ ਪੈਰਾਂ ਵਿਚ ਰੋਂਦੇ ਆ ਇਹ ਤਸਵੀਰ ਬੜੀ ਦੁਖਦਈ ਆ ਤੇ ਦਿਲ ਤੇ ਅਸਰ ਕਰਨ ਵਾਲੀ ਆ ਇਸ ਸਮੇਂ ਤੇ ਜਿਹੜੇ ਸਾਡੇ ਮੌਜੂਦਾ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗਜ ਉਹਨਾਂ ਨੇ ਇਸ ਗੱਲ ਤੇ ਗੰਭੀਰ ਰੋਸ ਲੈਂਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਆ ਕਿ ਇਸ ਬਾਰੇ ਦੇ ਵਿੱਚ ਜਿਹੜਾ ਐਕਸ਼ਨ ਲਿਆ ਜਾਵੇ ਕਿਉਂਕਿ ਕਾਫੀ ਠੈਂਕੜੇ ਨੌਜਵਾਨ ਜਿਹੜੇ ਆ ਉਹਨਾਂ ਦਾ ਇਸ ਗੱਲ ਤੇ ਚਲਾਨ ਕੀਤਾ ਗਿਆ ਆ ਸੋ ਸ਼ਰੌਣੀ ਗੁਰਦਰਾ ਪਰੰਧ ਕਮੇਟੀ ਹਮੇਸ਼ਾ ਹੀ ਜਿੱਥੇ ਪੰਥ ਦੀ ਗੱਲ ਕਰਦੀ ਆ ਚਾਹੇ ਉਤਰਾਖੰਡ ਦਾ ਪਿਛਲੇ ਦਿਨੀ ਮੋਟਰਸਾਈਕਲ ਜਿਹੜਾ ਸ਼ੋਰੂਮ ਦਾ ਮਸਲਾ ਹੋਵੇ ਜਿੱਥੇ ਪਰਚਾ ਦਰਜ ਕਰਾਇਆ 12 ਘੰਟੇ ਦੇ ਅੰਦਰ ਅੰਦਰ ਤੇ ਚਾਹੇ ਦੇਸ਼ ਦੇ ਅੰਦਰ ਕਿਸੇ ਵੀ ਵਿਦੇਸ਼ ਦੇ ਅੰਦਰ ਕੋਈ ਵੀ ਗੱਲ ਹੋਵੇ ਸ਼ਰੌਣੀ ਕਮੇਟੀ ਕਰਦੀ ਆ ਸੋ ਸ਼ਰੌਣੀ ਗੁਰਦਰਾ ਪਰੰਧ ਕਮੇਟੀ ਅੱਜ ਦੀ ਜਿਹੜੀ ਸਾਡੀ ਅੰਤਰ ਕਮੇਟੀ ਆ ਉਹਦੇ ਵਿੱਚ ਇਸ ਮਸਲੇ ਨੂੰ ਕਬੀਤਾਂ ਨਾਲ ਲਈਗੀ ਔਰ ਜਹਦਾਰ ਗੜਗੜ ਜੀ ਦੇ ਆਏ ਹੁਕਮ ਤੇ ਫੁੱਲ ਚੜਾਉਂਦੇ ਆ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਸੋ ਜਿਵੇਂ ਇਹ ਜ਼ਿਕਰ ਚੱਲ ਰਿਹਾ ਹੈ ਕਿ ਹਿਮਾਚਲ ਸਰਕਾਰ ਕਿਸ ਕਦਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡੇ ਦਾ ਬਿਆਨ ਕਰਦੀ ਹੈ ਉਥੋਂ ਦੇ ਅਧਿਕਾਰੀਆਂ ਦਾ ਤੇ ਉਥੋਂ ਦੇ ਲੋਕਾਂ ਦਾ ਇਹ ਬਿਆਨ ਆਇਆ ਕਿ ਇਹ ਖਤਰਾਵਾਤ ਇਹ ਖਤਰਨਾਕ ਨੇ ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸੰਤਾਂ ਤੇ ਅਜ ਤੱਕ ਕਿਸੇ ਵੀ ਦੇਸ਼ ਦੀ ਅਦਾਲਤ ਵਿੱਚ ਕੇਸ ਨਹੀਂ ਆ ਨਾ ਕੋਈ FBI ਆ ਤੇ ਸੰਤ ਸਿੱਖਾਂ ਦੇ ਸਨਮਾਨ ਸਿੱਖੀयत ਨੇ ਸਿੱਖਾਂ ਦੇ ਧਾਰਮਿਕ ਆਗੂ ਨਹੀਂ ਸੋ ਅੱਜ ਵੀ ਜਿਹੜੀ ਗੱਲ ਕੀਤੀ ਜਾ ਰਹੀ ਆ ਇਹ ਸਾਡੇ ਤੇ ਵੱਡਾ ਹਮਲਾ ਵਾ ਤੇ ਅੱਜ ਸਮੁੱਚਾ ਸਿੱਖ ਜਗਤ ਇਸ ਗੱਲ ਨੂੰ ਸਮਝੇ ਤੇ ਅਸੀਂ ਸਰਕਾਰਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਦੇਸ਼ ਦੇ ਅੰਦਰ ਇੱਕੋ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਜਾਂ ਉੱਤਰਾਖੰਡ ਦਾ ਕਾਨੂੰਨ ਵੱਖਰਾ ਨਹੀਂ ਹੈ ਸੋ ਅਸੀਂ ਕਿਉਂਕਿ ਉੱਥੇ ਸਾਡੀ ਾਂਝਾ ਸਾਡੇ ਗੁਰਤਾਂ ਉੱਥੇ ਨੇ ਉਹਨਾਂ ਤੋਂ ਮੋੜਨ ਦੀ ਗੱਲ ਸਾਨੂੰ ਕੀਤੀ ਜਾ ਰਹੀ ਆ ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂ ਹਿਮਾਚਲ ਦੀ ਕਾਂਗਰਸ ਦੀ ਸਰਕਾਰ ਆ ਇਸ ਗੱਲ ਤੇ ਆਪਣੇ ਆਪ ਨੂੰ ਸਮਝੇ ਕਿ ਇਹ ਗੱਲ ਜਿਹੜੀ ਇਹ ਅੱਗ ਜਿਹੜੀ ਆ ਇਹ ਗਵਾਂਢੀ ਦੇ ਘਰ ਮਸੰਤਰ ਲੱਗਦੀ ਹੁੰਦੀ ਆ ਤੁਹਾਡੇ ਵੀ ਆ ਸਕਦੀ ਆ ਸੋ ਇਸ ਗੱਲ ਨੂੰ ਖਿਆਲ ਰੱਖਿਆ ਜਾਵੇ ਸਰਕਾਰਾਂ ਇਸ ਗੱਲ ਨੂੰ ਸਮਝਣ ਸੰਤ ਬਾਬਾ ਜਨਰੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੇ ਲੱਗੇ ਝੰਡੇ ਉਤਾਰਨਾ ਆਉਣ ਵਾਲੇ ਸਮੇਂ ਦੇ ਅੰਦਰ ਇਸ ਦਾ ਹਸ਼ਰ ਮਾੜਾ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ